ਉਮਰ ਸਿਰਫ ਇੱਕ ਨੰਬਰ ਹੈ, ਇਹ ਗੱਲ ਸਾਬਿਤ ਕਰ ਦਿਖਾਈ ਹੈ 75 ਸਾਲ ਤੋਂ ਵੱਧ ਉਮਰ ਦੇ ਸਰਬਜੀਤ ਸਿੰਘ ਨੇ, ਜਿਨ੍ਹਾਂ ਨੇ ਚਨਈ ਦੇ ਵਿੱਚ ਹੋਈਆਂ 23ਵੀਂ ਏਸ਼ੀਅਨ ਗੇਮਜ਼ ਦੇ ਵਿੱਚ ਦੋ ਗੋਲਡ ਮੈਡਲ ਜਿੱਤ ਕੇ ਦੇਸ਼ ਦਾ ਨਾਮ ਉੱਚਾ ਕੀਤਾ। ਸਰਬਜੀਤ ਸਿੰਘ ਨੇ 400 ਮੀਟਰ ਰਿਲੇ ਤੇ 400 ਮੀਟਰ ਰੇਸ ਦੋਵਾਂ ਰੇਸਾਂ ਵਿੱਚ ਸੋਨ ਤਗਮਾ ਹਾਸਲ ਕੀਤਾ। ਇਸ ਮੁਕਾਬਲੇ ਦੇ ਵਿੱਚ 24 ਦੇਸ਼ਾਂ ਦੇ 3500 ਤੋਂ ਵੱਧ ਖਿਡਾਰੀਆਂ ਦੇ ਵੱਲੋਂ ਹਿੱਸਾ ਲਿਆ ਗਿਆ ਸੀ। ਗੱਲਬਾਤ ਦੇ ਦੌਰਾਨ ਉਹਨਾਂ ਦੱਸਿਆ ਕਿ ਉਹ ਸਰਕਾਰੀ ਸਕੂਲ ਦੇ ਵਿੱਚ ਪੀਟੀਆਈ ਅਧਿਆਪਕ ਰਹਿ ਚੁੱਕੇ ਨੇ। ਰਿਟਾਇਰਮੈਂਟ ਤੋਂ ਬਾਅਦ ਦੌੜ ਦਾ ਸ਼ੌਂਕ ਪੈਦਾ ਹੋ ਗਿਆ ਤੇ ਅੱਜ ਤੱਕ ਉਹ ਸੈਂਕੜੇ ਗੋਲਡ ਮੈਡਲ ਜਿੱਤ ਚੁੱਕੇ ਨੇ, ਚਾਹੇ ਪੰਜਾਬ ਪੱਧਰ ਦੀਆਂ ਹੋਣ ਜਾਂ ਫਿਰ ਦੇਸ਼ ਪੱਧਰ ਦੀਆਂ ਦੌੜਾਂ ਹੋਣ। ਉਹ ਹਰ ਰੋਜ਼ 2 ਘੰਟੇ ਪ੍ਰੈਕਟਿਸ ਕਰਦੇ ਨੇ ਤੇ ਖੇਡਾਂ ਦੇ ਦੌਰਾਨ 4 ਤੋਂ 5 ਘੰਟੇ ਤੱਕ ਦੌੜਦੇ ਨੇ। ਸਰਬਜੀਤ ਸਿੰਘ ਦਾ ਕਹਿਣਾ ਹੈ ਕਿ ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਉਮਰ ਨਹੀਂ, ਜਜ਼ਬਾ ਮਹੱਤਵਪੂਰਨ ਹੁੰਦਾ ਹੈ।
ਮੇਰਾ ਨਾਮ ਸਰਬਜੀਤ ਸਿੰਘ। ਪਰਿਵਾਰ ਮੇਰੇ ਦੋ ਬੱਚੇ ਆ ਜੀ ਤੇ ਟਰਾਂਸਪੋਰਟ ਦਾ ਸਾਡਾ ਕੰਮ ਹੈ। ਮਿਨੀ ਬੱਸਾਂ ਨੇ ਸਾਡੇ ਕੋਲ, ਉਹਨਾਂ ਦਾ ਕਾਰੋਬਾਰ ਚਲਾ ਰਹੇ ਨੇ। ਮੈਂ ਐਥਲੈਟਿਕਸ ਆਪਣੀ 100, ਮਤਲਬ ਮੇਰੇ ਚਾਰ ਮੈਂ ਰੇਸਾਂ ਲਾਈਆਂ ਜੀ, 100 ਮੀਟਰ ਤੇ 200 ਮੀਟਰ। 100 ਮੀਟਰ 'ਚ ਮੇਰਾ ਛੇਵਾਂ ਸਥਾਨ ਪਿਆ, 200 ਮੀਟਰ 'ਚ ਮੇਰਾ ਚੌਥਾ ਸਥਾਨ ਪਿਆ, 400 ਮੀਟਰ 'ਚ ਮੇਰਾ ਪਹਿਲਾ ਸਥਾਨ ਪਿਆ ਔਰ 400 ਜਰਬੇ 400, 4 ਜਰਬੇ 400 ਰਿਲੇ ਦੇ ਵਿੱਚ ਵੀ ਸਰ ਮੇਰਾ ਪਹਿਲਾ ਸਥਾਨ। 24 ਕੰਟਰੀਆਂ ਉੱਥੇ ਆਈਆਂ ਜੀ ਤੇ 3500 ਦੇ ਕਰੀਬ ਮਤਲਬ ਖਿਡਾਰੀ ਪਾਰਟੀਸਪੇਟ ਉੱਥੇ ਆਏ। ਸ਼ੌਕ ਮੈਂ ਜੀ ਅਸਲ 'ਚ ਮੈਂ ਨਾ ਹੀ ਦੌੜਦਾ ਭਾਵੇਂ, ਮੈਂ ਜਿਸ ਦਿਨ ਰਿਟਾਇਰ ਹੋਇਆ ਸੀ ਨਾ, ਉਸ ਦਿਨ ਮੈਂ ਆਪਣੇ ਸਕੂਲ ਦੇ ਬੱਚਿਆਂ ਨੂੰ ਇਹ ਕਹਿ ਕੇ ਆਇਆ ਸਾਂ ਵੀ ਬੇਟਾ, ਤੁਸੀਂ ਅੱਗੇ ਮੈਨੂੰ ਗਰਾਊਂਡ 'ਚ ਵੇਖਦੇ ਰਹੇ ਹੋ, ਹੁਣ ਮੈਨੂੰ ਅਖਬਾਰ 'ਚ ਵੇਖ ਲਿਆ ਕਰਿਓ। ਤੇ ਮੈਂ ਉਸ ਦਿਨ ਤੋਂ ਹੀ ਮਨ ਬਣਾ ਲਿਆ ਸੀ ਕਿ ਮੈਂ ਇਸ ਪਾਸੇ ਜਾਣਾ, ਕਿਉਂਕਿ ਮੇਰਾ ਸਰੀਰ ਜਿਹੜਾ ਸੀ ਉਹ ਕੰਮ ਕਰਦਾ ਸੀ, ਕੋਈ ਇਹੋ ਜਿਹੀ ਮੈਨੂੰ ਪ੍ਰੋਬਲਮ ਨਹੀਂ ਸੀ, ਕਿਉਂਕਿ ਮੈਂ ਹਾਕੀ ਬੱਚਿਆਂ ਦੇ ਨਾਲ ਖੇਡਦਾ ਤੇ ਮੇਰਾ ਸਟੈਮਿਨਾ ਬਣਿਆ ਸੀ, ਮੈਨੂੰ ਸਟੈਮਿਨੇ ਦੀ ਕੋਈ ਮੁਸ਼ਕਲ ਨਹੀਂ ਸੀ। ਤੇ ਮੈਂ ਉਹ ਅੱਜ ਵੀ ਹੁਣ ਬੱਚੇ ਮੇਰੇ ਮੈਨੂੰ ਬਹੁਤ ਪਤਾ ਨਹੀਂ ਕਿੰਨੇ ਕਿੱਥੋਂ ਫੋਨ ਆਉਂਦੇ ਨੇ ਤੇ ਸਰ ਜੀ, ਅਸੀਂ ਤੇ ਬੁੱਢੇ ਹੋ ਗਏ ਤੇ ਤੁਸੀਂ ਉੱਦਾਂ ਦੇ ਹੀ ਹੋ, ਤੇ ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਹੈ। ਸਮਾਂ ਜੀ ਅਸੀਂ ਜਿਹੜਾ ਦਈਦਾ ਨਹੀਂ, ਉਹ ਦਈਦਾ ਵਾ, ਮੈਂ ਵਾਹੀ ਵੀ ਕਰਦਾ ਜੀ। ਮੇਰੀ ਕਲਾਨੌਰ ਜ਼ਮੀਨ ਆ, ਮੈਂ ਕਣਕ ਵੀ ਆਪ ਬੀਜਦਾ, ਝੋਨਾ ਵੀ ਆਪ ਬੀਜਦਾ, ਖੇਤੀ ਵੀ ਆਪ ਕਰੀਦੀ, ਟਰਾਂਸਪੋਰਟ ਵੱਲ ਵੀ ਧਿਆਨ ਦੇਈਦਾ। ਇੱਧਰ ਫਿਰ ਜਦੋਂ ਸਾਡੀਆਂ ਨੇੜੇ ਆ ਜਾਂਦੇ ਨਾ ਮਹੀਨਾ 2 ਮਹੀਨੇ, ਉਸ ਵੇਲੇ ਅਸੀਂ ਵੱਧ ਤੋਂ ਵੱਧ ਟਾਈਮ ਦਿੰਦੇ। ਨਹੀਂ ਵੈਸੇ ਮੈਂ ਜੇ ਨਾ ਹੋਵੇ ਤਾਂ ਫਿਰ ਇੱਕ ਟਾਈਮ ਜਾਣਾ। ਖਾਣ ਪਾਣ ਮੇਰਾ ਬਹੁਤ ਵਧੀਆ ਜੀ। ਖਾਣ ਪਾਣ ਮੈਂ ਵੇਖੋ ਆਪਣਾ ਜਿਸ ਤਰ੍ਹਾਂ ਮੀਟ, ਮੱਛੀ, ਆਂਡਾ ਇਹ ਮੈਂ ਖਾਂਦਾ ਜੀ। ਆਂਡੇ ਦੋ ਸਵੇਰੇ ਰੋਜ਼, ਅੱਧਾ ਕਿਲੋ ਦੁੱਧ, ਸ਼ਾਮ ਨੂੰ ਵੀ ਅੱਧਾ ਕਿਲੋ ਦੁੱਧ, ਇਹ ਮੇਰੀ ਡੇਲੀ ਹੈ। ਦਵਾਈ ਮੈਂ ਕਿਤੇ ਫਸਿਆ ਹੋਵਾਂ ਤਾਂ ਖਾਂਦਾ, ਨਹੀਂ ਮੈਂ ਨਹੀਂ ਖਾਂਦਾ।
ਪ੍ਰੈਕਟਿਸ ਲਾ ਲਓ, ਹਾਰਡ ਵਰਕ ਲਾ ਲਓ, ਕਿਉਂਕਿ ਮੈਂ ਪਰਿਵਾਰ ਮੇਰਾ, ਮੇਰੇ ਬਿਲਕੁਲ ਹੀ ਕੋਈ ਇਹੋ ਜਿਹੀ ਨਹੀਂ ਗੱਲ, ਪਰਿਵਾਰ ਤਾਂ ਮੇਰਾ ਬਿਲਕੁਲ ਮੇਰੇ ਨਾਲ ਆ ਹਰ ਤਰ੍ਹਾਂ।
ਪਰਿਵਾਰ ਦਾ
ਬੱਚਿਆਂ ਨੇ ਖੁਸ਼ ਤੇ ਬੜੇ ਹੁੰਦੇ ਨੇ, ਪਰ ਇਹ ਮਤਲਬ ਇਸ ਪਾਸੇ ਪਏ ਨਹੀਂ। ਪੋਤਰਾ ਮੇਰਾ, ਉਹਨੂੰ ਅਸੀਂ ਕ੍ਰਿਕਟ ਅਕੈਡਮੀ 'ਚ ਪਾਇਆ, ਉਹ ਜਾਂਦਾ ਖੇਡਣ। ਵੱਡੇ ਨੂੰ ਵੀ ਪਾਇਆ ਸੀ, ਪਰ ਉਹ ਇੱਕ ਅੱਠਵੀਂ 'ਚ ਹੈ ਤੇ ਇੱਕ ਛੋਟਾ ਹੈ। ਜਿਹੜਾ ਅੱਠਵੀਂ ਵਾਲਾ, ਉਹਦੇ ਪੇਪਰ ਸੀ ਤੇ ਉਹਨੂੰ ਇਸ ਕਰਕੇ ਥੋੜ੍ਹਾ ਡਰਾ ਕਰਾ ਲਿਆ। ਨਹੀਂ, ਮੈਂ ਤਾਂ ਬਜ਼ੁਰਗਾਂ ਨੂੰ ਕਹਿੰਦਾ ਵੀ ਲੰਮੇ ਪੈਣ ਨਾਲੋਂ ਥੋੜ੍ਹਾ ਬਹੁਤਾ ਸਰੀਰ ਨੂੰ ਹਿਲਾਓ, ਗਰਾਊਂਡ ਜਾਓ, ਸੜਕ 'ਤੇ ਚਲੇ ਜਾਓ, ਸਵੇਰੇ ਸੁੱਖ 'ਤੇ ਉੱਠ ਕੇ ਚੱਲ ਜਾਓ। ਕੀ ਕਰਨਾ ਹੁੰਦਾ, ਹੋਰ ਤਾਂ ਕੰਮ ਕੋਈ ਨਹੀਂ ਹੁੰਦਾ। ਅਤੇ ਜੇ ਉਹ ਕਰਨਗੇ ਤਾਂ ਆਪਣਾ ਸਰੀਰ ਤੰਦਰੁਸਤ ਰੱਖ ਕੇ ਅਤੇ ਆਪਣੀ ਵਧੀਆ ਜ਼ਿੰਦਗੀ ਉਹ ਜਿਹੜੀ ਜੀ ਸਕਦੇ।
ਕਿੰਨੇ ਮੈਡਲ ਜਿੱਤ ਚੁੱਕੇ ਹੁਣ ਤੱਕ ਗੋਲਡ?
ਮੈਡਲ ਜੀ 350, 400 ਦੇ ਕਰੀਬ ਮੇਰੇ ਕੋਲ ਇਸ ਵੇਲੇ ਹੈਗੇ ਨੇ।
ਸਾਰੇ ਨੈਸ਼ਨਲ?
ਇੰਨੀ ਨੈਸ਼ਨਲ ਨਹੀਂ, ਵਿੱਚ ਸਟੇਟਾਂ ਦੇ ਵਿੱਚ ਹੀ ਹੈ।
ਨੇ?
ਅਗਲਾ ਟੀਚਾ ਕੀ ਤੁਹਾਡਾ?
ਹਾਂਜੀ,
ਅੱਗੋਂ ਕੀ ਕਿੱਥੇ ਜਾਣਾ?
ਕਿੱਥੇ ਜਾ ਰਹੇ ਹੋ?
ਹੁਣ ਵਰਲਡ ਵਾਸਤੇ ਹੈਗੇ, ਪਰ ਵਰਲਡ ਇਸ ਵੇਲੇ ਮੇਰਾ ਮਨ ਨਹੀਂ। ਅਤੇ ਵਰਲਡ ਮੈਂ ਉਦੋਂ ਜਾਣਾ ਚਾਹੁੰਦਾ ਵੀ ਜਦੋਂ ਮੈਨੂੰ ਪੂਰਾ ਹੋਵੇ ਵੀ ਮੈਂ ਵਰਲਡ ਦਾ ਟਾਈਮ ਮੰਗਾ ਰਿਹਾ ਵੀ ਵਰਲਡ ਦਾ ਟਾਈਮ ਕੀ ਆ 100, 200, 400 ਮੀਟਰ ਦਾ, ਉਹ ਟਾਈਮ ਮੰਗਾ ਕੇ ਉਹ ਮੈਂ ਕਲੀਅਰ ਕਰਕੇ ਤੇ ਮੈਂ ਫੇਰ ਵਰਲਡ ਨੈਸ਼ਨਲਾਂ ਦੇ ਮੇਰੇ ਖਿਆਲ 15, 16 ਦੇ ਕਰੀਬ ਖੇਡ ਲਈ ਹੋਣੀ। ਤਕਰੀਬਨ ਮੇਰੇ ਸਾਰੇ ਗੋਲਡ ਹੁੰਦੇ, ਮੇਰਾ ਦੂਜਾ ਕਦੀ ਆਇਆ ਹੀ ਨਹੀਂ।